ਇਹ ਤਾਂ ਤੜਫਦੇ ਆ ਕਿ ਆਮ ਬੰਦਾ ਕਿਉਂ ਬਹਿ ਗਿਆ ਕੁਰਸੀ ਤੇ, ਆਮ ਘਰਾਂ ਦੇ ਮੁੰਡੇ ਮੰਤਰੀ ਬਣ ਕੇ ਕਿਉਂ ਬਹਿ ਗਏ। ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਆ, ਸਾਡੇ ਜੀਜੇ, ਸਾਡੇ ਸਾਲੇ, ਸਾਡੇ ਪੁੱਤ, ਸਾਡੇ ਭਤੀਜੇ, ਉਹ ਬਹਿੰਦੇ ਹੁੰਦੇ ਆ ਇੱਥੇ। ਉਹ ਸਾਰੇ ਹੀ ਹਾਰ ਗਏ, ਦੋ ਤਿੰਨ ਜੇਲ੍ਹ 'ਚ ਨੇ। ਤੁਹਾਨੂੰ ਤਾਂ ਜ਼ਿਆਦਾ ਪਤਾ, ਤੁਸੀਂ ਤਾਂ ਇਸ ਇਲਾਕੇ ਦੇ ਪੀੜਤ ਹੋ, ਕਿਵੇਂ ਇੱਥੇ ਲਾਲ ਬੱਤੀਆਂ 'ਚ ਚਿੱਟਾ ਜਾਂਦਾ ਸੀ। ਪਹਿਲਾਂ ਹੀ ਵਾਇਰਲੈਸ ਕਰਦੇ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਰੋਕਣੀ ਨਹੀਂ ਨਾਕੇ ਤੇ, ਇਹ 'ਚ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ, ਪੰਜਾਬ ਦੇ ਨੌਜਵਾਨਾਂ ਵਾਸਤੇ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ। ਇਹਨਾਂ ਨੇ ਚਿੱਟੇ ਰੰਗ ਦੇ ਸੱਥਰ ਵਿਛਾਤੇ ਘਰਾਂ 'ਚ, ਲੱਖਾਂ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ ਚਿੱਟੇ ਨਾਲ। ਤੇ ਹੁਣ ਜਦੋਂ ਫੜ ਕੇ ਅੰਦਰ ਕੀਤੇ ਆ, ਸਾਰੇ ਹੀ ਤੜਫਦੇ ਆ, ਕਾਂਗਰਸੀ ਵੀ, ਅਕਾਲੀ ਵੀ, ਭਾਜਪਾ ਵਾਲੇ ਵੀ, ਸਾਰੇ ਉਹ ਕਹਿੰਦੇ ਨਾ ਜੀ ਇਹ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਅੱਛਾ, ਉਹੀ ਰਹਿ ਗਏ ਮਨੁੱਖ, ਅਸੀਂ ਤਾਂ ਡੰਗਰ ਹੀ ਆ ਫਿਰ, ਉਹੀ ਮਨੁੱਖ ਰਹਿ ਗਏ। ਸੋ ਇਸ ਕਰਕੇ ਸੋਚਿਓ, ਇਹ ਨਹੀਂ ਜਰਦੇ ਆਪਾਂ ਨੂੰ। ਇਹ ਕਹਿੰਦੇ ਇਹਨਾਂ ਨੂੰ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰੋ, 5 ਸਾਲ ਇੱਧਰ ਹੱਕ ਲਓ, 5 ਸਾਲ ਇੱਧਰ ਹੱਕ ਲਓ, 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਲੋਕ ਕਿਤੇ ਜਾ ਹੀ ਨਹੀਂ ਸਕਦੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆਊ, ਮਹਿੰਦਰ ਮਾਸਟਰ ਦਾ ਮੁੰਡਾ। ਉਹਨੂੰ ਪਤਾ ਨਹੀਂ ਸੀ ਇਹ ਵੀ ਜਿਹੜਾ ਸਾਥੋਂ ਹਿਸਾਬ ਮੰਗੂਗਾ, ਜਿਹੜਾ ਹਿਸਾਬ ਮੰਗੂਗਾ ਸਾਥੋਂ ਲੁੱਟੇ ਹੋਏ ਪੈਸੇ ਦਾ ਪੁਰਾਣੇ ਦਾ। ਹੌਲੀ ਹੌਲੀ ਕਾਗਜ਼ੀ ਕਾਰਵਾਈ ਹੈ, ਇੰਨਾ ਖਰਾਬ ਕੀਤਾ ਹੋਇਆ ਕੰਮ ਸਿਸਟਮ, ਉਹ ਸੁਲਝਾਈ ਜਾਂਦੇ ਆ। ਦੇਖੋ, ਜੇ ਤਾਂ ਨਵੀਂ ਰੇਹ ਦੀ ਬੋਰੀ ਮਿਲੀ ਹੋਵੇ ਨਾ, ਫਿਰ ਤਾਂ ਜੇ ਸੱਜੇ ਪਾਸਿਓਂ ਉਹਦੇ ਦੋ ਸਿਰੇ ਕੱਢ ਲਈਏ ਸਹੀ ਪਾਸਿਓਂ, ਫਿਰ ਤਾਂ ਫਰਰ ਦੇਣੇ ਸਾਰੀ ਖੁੱਲ ਜਾਂਦੀ ਹੈ। ਜੇ ਪੁੱਠੇ ਪਾਸਿਓਂ ਪੰਗਾ ਲੈ ਬੈਠੀਏ, ਅੱਧਾ ਦਿਨ ਤਾਂ ਕੱਲੀ ਰੇਹ ਦੀ ਬੋਰੀ ਖੋਲਣ ਨੂੰ ਜਾਂਦਾ। ਫਿਰ ਹਾਰ ਕੇ ਦਾਤੀ ਨਾਲ ਐ ਪਾੜਦੇ ਆ, ਛੱਡ ਪਰੇ ਯਾਰ ਤੂੰ ਕਿੱਥੇ ਮੱਥਾ ਮਾਰੀ ਜਾਂਦੇ। ਉਹ ਇਹ ਪੁੱਠੇ ਪਾਸੇ ਵਾਲੀ ਬੋਰੀ ਮਿਲੀ ਹੈ ਮੈਨੂੰ, ਕਰੀ ਜਾਨਾ ਮੈਂ ਵੀ ਚੱਲ ਕੋਈ ਗੁੰਝਲਾਂ ਜਿਹੀਆਂ ਕੱਢ ਲਈਏ, ਗੁੰਝਲਾਂ ਜਿਹੀਆਂ ਕੱਢੀ ਜਾਂਦੇ ਆ। ਪਰ ਯਕੀਨ ਰੱਖਿਓ, ਅਸੀਂ ਵੀ ਤੁਹਾਡੇ ਧੀਆਂ ਪੁੱਤ ਆਂ, ਅਸੀਂ ਵੀ ਇਨਸਾਨ ਆ, ਹੋ ਸਕਦਾ ਸਾਡੇ 'ਚ ਵੀ ਕਮੀਆਂ ਹੋਣ। ਕੰਨ ਫੜ ਕੇ, ਮੋਢਾ ਫੜ ਕੇ, ਬਾਂਹ ਫੜ ਕੇ ਦੱਸ ਦਿਓ, ਰੋਕ ਲਿਓ ਕਿ ਭਾਈ ਇੱਥੇ ਗਲਤ ਹੈ ਤੂੰ, ਇਹਨੂੰ ਐਂ ਕਰ, ਕਰ ਲਾਂਗੇ। ਪਹਿਲਾਂ ਤਾਂ ਇਹ ਕਹਿੰਦੇ ਸੀ ਇਹਨਾਂ ਤੋਂ ਰਾਜ ਹੀ ਨਹੀਂ ਕਰਨਾ ਆਉਂਦਾ, ਇਹਨਾਂ ਨੂੰ ਤਾਂ ਚੱਲਣੀ ਨਹੀਂ ਸਰਕਾਰ। ਫਿਰ ਕਹਿੰਦੇ ਸਾਲ ਨਹੀਂ ਚੱਲਣੀ, ਫਿਰ ਕਹਿਣ ਲੱਗੇ 2 ਸਾਲ ਨਹੀਂ ਕੱਟਦੇ, ਫਿਰ 3 ਤੇ ਆ ਗਏ, ਹੁਣ 3.75 ਹੋ ਗਏ, ਹੁਣ 27 ਤੇ ਆ ਗਏ, ਐਂ 32 ਤੇ ਆਉਣਗੇ, ਐਂ 37 ਤੇ ਆਉਣਗੇ, ਐਂ ਆਉਣਗੇ। ਤਾਂ ਕੋਈ ਏਜੰਡਾ ਨਹੀਂ। ਕੋਈ ਵਿਰੋਧੀ ਪਾਰਟੀਆਂ ਨੇ ਕੋਈ ਏਜੰਡਾ ਦਿੱਤਾ ਵੀ ਅਸੀਂ ਪੰਜਾਬ ਨੂੰ ਐਂ ਠੀਕ ਕਰਾਂਗੇ, ਆਹ ਸਾਡੇ ਕੋਲ ਰੋਡ ਮੈਪ ਹੈ? ਨਾ, ਸਿੱਧੇ ਕਹਿੰਦੇ ਸਾਡੀ ਵਾਰੀ ਆ ਲੈਣ ਦਿਓ, ਭਗਵੰਤ ਮਾਨ ਦੀ ਗਰਦਨ 'ਚ ਰੱਸਾ ਪਾਵਾਂਗੇ। ਆਹੀ ਮੁੱਦਾ ਰਹਿ ਗਿਆ ਬਸ। ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦਿਓ। ਵਾਰੀ ਯਾਰ, ਪੰਜਾਬ ਨੂੰ ਸਮਝਦੇ ਕੀ ਹੋ? ਕੋਈ ਵਾਰੀਆਂ ਲਾਉਣ ਆਏ ਹੋ ਇੱਥੇ? ਬੜੀ ਵਾਰੀ ਤੁਹਾਡੀਆਂ ਵਾਰੀਆਂ ਆਈਆਂ ਨੇ, ਤੁਹਾਡੀਆਂ ਵਾਰੀਆਂ ਦੇ ਪੱਟੇ ਤਾਂ ਹੁਣ ਤੱਕ ਰਾਸ ਨਹੀਂ ਆਏ। ਤੁਹਾਡੇ ਬੀਜੇ ਹੋਏ ਕੰਡੇ ਚੁਗੀ ਜਾਂਦੇ ਆ। ਕਿਹੜੀਆਂ ਵਾਰੀਆਂ ਦੀ ਗੱਲ ਕਰਦੇ ਹੋ?
ਆ ਕਠਪੁਤਲੀਆਂ ਵਾਂਗੂ ਉਹਦੇ ਬਾਅਦ ਨੱਚਣ ਲੱਗ ਜਾਂਦੇ ਆ। ਭਗਵੰਤ ਮਾਨ ਵੀ CM ਨਹੀਂ ਹੈ, ਕੱਲੇ ਕਾਗਜ਼ 'ਚ ਹੈ। ਅਸਲੀ CM ਕੇਜਰੀਵਾਲ ਹੈ। ਮੈਂ ਤਾਂ ਆਪਣੇ ਪੰਜਾਬੀਆਂ ਤੇ ਬੜਾ ਹੈਰਾਨ ਹੁੰਦਾ। ਮਤਲਬ ਪਹਿਲਾ ਸੂਬਾ ਹੈ ਜਿਹਨੇ ਆਪਣਾ ਸਰਕਾਰ ਆਪਣੀ ਨਹੀਂ ਬਣਾਈ, ਆਊਟਸੋਰਸ ਕਰਤੀ। ਅੱਜ ਜਿਹੜੀ ਅਸਲੀਅਤ ਹੈ ਕਿ ਆ ਜਿੰਨੇ ਕੈਬਨਿਟ ਮਿਨਿਸਟਰ ਹੈ, ਇਹਨਾਂ ਕੋਲੇ ਕੋਈ ਅਥਾਰਟੀ ਨਹੀਂ ਫੈਸਲਾ ਕਰਨ ਦੀ। ਫੈਸਲਾ ਕਰਨ ਵਾਸਤੇ ਕੇਜਰੀਵਾਲ ਨੇ ਸਿਸੋਡੀਆ ਤੇ ਜੈਨ ਇਹਨਾਂ ਨੂੰ ਭੇਜਿਆ। ਮਹਿਕਮੇ ਵੰਡਦੇ ਆ ਤੇ ਇੱਥੇ ਹੀ ਰਹਿੰਦੇ ਆ। ਉਹ ਫੈਸਲਾ ਕਰਦੇ ਆ ਤੇ ਪਰ ਉਹਨਾਂ ਦਾ ਫੈਸਲਾ ਇੱਕੋ ਇੱਕ ਹੈ। ਉਹਨਾਂ ਦਾ ਕੋਈ ਇੰਟਰਸਟ ਪੰਜਾਬ ਨਹੀਂ ਹੈ, ਕੋਈ ਇੰਟਰਸਟ ਯੂਨੀਵਰਸਿਟੀ ਨਹੀਂ ਹੈ, ਕੋਈ ਇੰਟਰਸਟ ਜੌਬ ਕਰਨਾ ਨਹੀਂ ਹੈ। ਉਹਨਾਂ ਨੇ ਪੰਜਾਬ ਨੂੰ ਇੱਕ ਪੈਸਾ ਇਕੱਠਾ ਕਰਨ ਦਾ ਸਾਧਨ ਬਣਾਇਆ। ਤੁਸੀਂ ਕਹਿੰਦੇ ਆ ਕਿ ਪੈਸਾ ਹੈ ਨਹੀਂ, ਆ ਕਹਿੰਦੇ ਆ ਕਿ ਸਾਡੇ ਕੋਲ ਪੈਸਾ ਕਰਜ਼ਾ ਹੈ। ਐਡਵਰਟਾਈਜ਼ਮੈਂਟ ਤੇ ਮੈਂ ਤੁਹਾਨੂੰ ਅੱਜ ਦੱਸਦਾ, ਕੱਲੇ ਐਡਵਰਟਾਈਜ਼ਮੈਂਟ ਤੇ ਜਦੋਂ ਸਾਡੀ ਸਰਕਾਰ ਸੀ, ਸਾਡਾ ਪੂਰੇ ਸਾਲ ਦਾ ਖਰਚਾ ਆਉਂਦਾ ਸੀ 30 ਕਰੋੜ ਕੋਈ ਪੂਰੇ ਸਾਲ 'ਚ। ਇਹਨਾਂ ਦਾ ਖਰਚਾ 1000 ਕਰੋੜ ਸਾਲ ਦਾ ਹੈ, 4000 ਕਰੋੜ ਰੁਪਇਆ। ਆ ਕੱਲੇ ਇਸ਼ਤਿਹਾਰ ਇੱਥੇ ਨਹੀਂ, ਤੁਸੀਂ ਨਾਗਾਲੈਂਡ ਚਲੇ ਜਾਓ, ਨਾਗਾਲੈਂਡ ਦੇ ਅਖਬਾਰ 'ਚ ਵੀ ਭਗਵੰਤ ਮਾਨ ਦੇ ਆਪ ਦਾ ਇਸ਼ਤਿਹਾਰ ਹੋਊਗਾ, "Paid by people of Punjab." ਉੱਥੇ ਕਹਿਣਗੇ ਅਸੀਂ 1000 ਰੁਪਇਆ ਲੜਕੀਆਂ ਨੂੰ ਦੇਤਾ, ਅਸੀਂ ਇਹ ਦੇਤਾ, ਉਹ ਤਾਂ ਉਹਨਾਂ ਨੂੰ ਨਾਗਾਲੈਂਡ ਵਾਲਿਆਂ ਨੂੰ ਕੀ ਪਤਾ, ਇੱਥੇ ਆ ਕੇ ਥੋੜੀ ਜਾ ਕੇ ਪੁੱਛਣਗੇ। ਆ ਯੂਜ਼ ਕਰ ਰਹੇ ਆ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਸਾਧਨ ਇੱਥੇ ਇਕੱਠਾ ਕਰਨ ਤੇ। ਇਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਜੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਤੁਸੀਂ ਸਾਰੇ ਨੌਜਵਾਨ ਆ, ਤੁਸੀਂ ਭਾਵੇਂ ਜੋ ਮੈਂ ਕਹੂੰਗਾ ਤੁਸੀਂ ਗੂਗਲ ਕਰਕੇ ਰਿਸਰਚ ਵੀ ਕਰਿਓ ਤਾਂ ਤੁਹਾਨੂੰ ਆਈ ਓਪਨਰ ਹੋਊਗਾ। ਜੋ ਕੁਝ ਵੀ ਬਣਿਆ ਪੰਜਾਬ 'ਚ, ਜਦੋਂ ਮੈਂ ਕਹਿ ਰਿਹਾ ਨਾ ਜੋ ਕੁਝ, ਮੇਰਾ ਮਤਲਬ ਹੈ ਜੋ ਕੁਝ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ।
ਮੈਂ ਐਗਜ਼ਾਮਪਲ ਦਿੰਦਾ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ, ਥੀਨ ਡੈਮ, ਪੌਂਗ ਦਾ ਦੂਜਾ ਜਿਹੜਾ ਸ਼ਾਹਪੁਰ ਕੰਡੀ ਡੈਮ, ਸਾਰੇ ਡੈਮ ਅਕਾਲੀ ਦਲ ਨੇ ਬਣਾਏ। ਸਾਰੇ ਥਰਮਲ ਪਲਾਂਟ ਪੰਜਾਬ ਦੇ 100% ਬਣਾਏ ਅਕਾਲੀ ਦਲ ਨੇ ਇਕੱਲੇ। ਜਿਹੜੇ 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਟਿਊਬਵੈੱਲ ਕਨੈਕਸ਼ਨ ਦਿੱਤੇ ਅਕਾਲੀ ਦਲ ਦੀ ਸਰਕਾਰਾਂ। ਪਰ ਰਿਕਾਰਡ ਕੱਢ ਕੇ ਦੇਖ ਲਓ, ਜਿੰਨਾ ਰੋਡ ਨੈਟਵਰਕ ਹੈ, ਫੋਰ ਲੇਨ ਐਕਸਪ੍ਰੈਸ, ਸਾਰਾ ਬਣਾਉਣ ਵਾਲਾ ਹੀ ਅਕਾਲੀ ਦਲ ਹੈ। ਆ ਤੁਹਾਡੇ ਸਾਹਮਣੇ ਸਾਰੀ ਮੈਂ ਹੀ ਸ਼ੁਰੂ ਕਰਤੇ ਸਾਰੇ। ਮੇਰਾ ਜੇ ਕਹਿਣ ਦਾ ਭਾਵ ਕੀ ਹੈ, ਫਰਕ ਹੈ ਸਾਡੇ 'ਚ ਤੇ ਇਹਨਾਂ 'ਚ। ਆ ਸਾਡੇ ਵਾਸਤੇ ਆ ਘਰ ਹੈ, ਪੰਜਾਬ ਆਪਣਾ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਸਾਨੂੰ ਤੁਹਾਡਾ ਦਰਦ ਪਤਾ ਹੈ, ਸਾਨੂੰ ਪਤਾ ਕਿ ਆਪਣੇ ਮੁੰਡੇ ਹੈ, ਆਪਣੇ ਬੱਚੇ ਹੈ, ਇਹਨਾਂ ਨੂੰ ਇੱਥੇ ਹੀ ਜੌਬ ਕ੍ਰੀਏਟ ਕਰਨਾ ਹੈ, ਇੱਥੇ ਹੀ ਇਹਨਾਂ ਨੂੰ ਅਸੀਂ ਇੰਡਸਟਰੀ ਲੈ ਕੇ ਆਉਣੀ ਹੈ, ਇੱਥੇ ਹੀ ਅਸੀਂ ਐਗਰੀਕਲਚਰ ਵਧਾਉਣਾ ਹੈ। ਅਸੀਂ ਹੋਰ ਕਿਤੇ ਸੋਚਦੇ ਨਹੀਂ। ਜਿਹੜੀਆਂ ਦੂਜੀਆਂ ਨੈਸ਼ਨਲ ਪਾਰਟੀਆਂ ਹੈ, ਉਹਨਾਂ ਦਾ ਇੰਟਰਸਟ ਕਲੈਸ਼ ਕਰਦਾ ਹੈ। ਜੇ ਪੰਜਾਬ ਤੇ ਹਰਿਆਣੇ ਵਿੱਚ ਕੋਈ ਸਮੱਸਿਆ ਆ ਜਾਏ, ਕਿਤੇ ਨਹੀਂ ਪੰਜਾਬ ਦਾ ਹਿੱਸਾ ਲੈਣਗੇ ਜਾਂ ਯੂਪੀ ਦਾ, ਅਸੀਂ ਤਾਂ ਲੈਣਾ ਹੀ ਇਕੱਲਾ ਪੰਜਾਬ ਦਾ। ਸੋ ਜਿਹੜਾ ਮੈਂ ਕਹਿਣ ਆ ਰਿਹਾ, ਪਹਿਲੀ ਗੱਲ, ਤੁਸੀਂ ਮੁਲਾਜ਼ਮ, ਤੁਸੀਂ ਗੱਲਾਂ ਕਰ ਰਹੇ ਹੋ ਜਿੰਨੇ, ਤੁਸੀਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਪੁੱਛ ਲਓ, ਜਦੋਂ ਦੇ ਉਹ ਨੌਕਰੀ ਚ ਆਏ ਹੈ, ਜਿੰਨੇ ਵੀ ਪੇ ਕਮਿਸ਼ਨ ਬਣਾਏ ਗਏ ਹੈ, ਸਾਰੇ ਹੀ ਅਕਾਲੀ ਦਲ ਨੇ ਬਣਾਏ ਤੇ ਸਾਰੇ ਇੰਪਲੀਮੈਂਟ ਵੀ ਅਕਾਲੀ ਦਲ ਨੇ ਕੀਤੇ, ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਉਹਨਾਂ ਦੀਆਂ ਸਰਕਾਰਾਂ 5-5 ਸਾਲ ਟੱਪ ਜਾਂਦੀਆਂ ਸੀ, ਪਰ ਇੰਪਲੀਮੈਂਟ ਨਹੀਂ ਕਰਦੇ ਸੀ, ਨਾ ਲਾਉਂਦੇ ਸੀ। ਜਦੋਂ ਆਉਂਦੇ ਸੀ, ਅਕਾਲੀ ਦਲ ਲਾਉਂਦਾ ਸੀ ਤੇ ਅਕਾਲੀ ਦਲ ਦਿੰਦਾ ਸੀ। ਆਹ ਜਿਹੜੀ ਜੌਬਸ ਦੀ ਗੱਲ ਕਰ ਰਹੇ ਹੋ, ਤੁਹਾਡੀਆਂ ਪੋਸਟਾਂ ਮੈਂ ਦੇਖ ਰਿਹਾ 50-60%, ਕਿਸੇ ਚੀਜ਼ ਤੇ 90% ਹੈ, ਮਤਲਬ ਐਵਰੇਜ ਤੁਹਾਡੀ 60-65%, 70% ਤੱਕ ਪੋਸਟਾਂ ਖਾਲੀ ਪਈ ਹੈ। ਪੰਜਾਬ ਦਾ ਸੂਬਾ ਹੋਏ, ਤੁਸੀਂ ਸਾਰਾ ਕੁਛ ਹੀ ਮਾਰਕੀਟ ਕਮੇਟੀਆਂ ਰਾਹੀਂ ਪਰਚੇਜ਼ ਹੋਏ, ਸੇਲ ਹੋਏ, ਤੇ ਤੁਸੀਂ ਦੇਖ ਲਓ 91% ਮਾਰਕੀਟ ਕਮੇਟੀਆਂ ਦੇ ਸੈਕਟਰੀ ਹੈ ਨਹੀਂ, ਫਿਰ ਕਿਵੇਂ ਚੱਲਣਗੀਆਂ ਮਾਰਕੀਟ ਕਮੇਟੀਆਂ? ਝੋਨਾ ਆਇਆ, ਸਾਰਾ ਸਿਸਟਮ ਹੀ ਆਪਣਾ ਐਗਰੀਕਲਚਰ ਬੇਸਡ ਹੈ, ਤੇ ਜਿਹੜੀ ਸਟੇਟ ਐਗਰੀਕਲਚਰ ਬੇਸਡ ਹੈ ਉੱਥੇ ਤਾਂ ਆਪਾਂ ਕੋਈ ਰੱਖਦੇ ਨਹੀਂ। ਇਹਨਾਂ ਨੂੰ ਫੋਕਸ ਨਹੀਂ ਪਤਾ ਕੀ ਕਰਨਾ ਨਹੀਂ ਕਰਨਾ। ਤੁਸੀਂ ਰਿਕਾਰਡ ਦੇਖ ਲਓ, ਬਾਦਲ ਸਾਹਿਬ ਦੀ ਸਰਕਾਰ, ਅਸੀਂ ਤਕਰੀਬਨ 2.5 ਲੱਖ ਸਰਕਾਰੀ ਨੌਕਰੀ ਦਿੱਤੀ ਸੀ, 2.5 ਲੱਖ। ਹੁਣ ਕੀ ਹੋ ਰਿਹਾ, ਜਿਹੜੇ ਸਰਕਾਰੀ ਨੌਕਰੀਆਂ ਥੋੜੀਆਂ ਜਿਹੜੀਆਂ ਰੂਟੀਨ ਚ ਆਉਂਦੀਆਂ, 50% ਜੌਬਸ ਬਾਹਰੋਂ ਆਊਟ ਆਫ ਸਟੇਟ ਤੋਂ ਲੈ ਰਹੇ ਆ। ਜਿਹੜਾ ਰੂਲ ਸੀ ਪਹਿਲੇ ਅਸੀਂ ਬਦਲਿਆ ਸੀ ਪੰਜਾਬ ਵਾਲਾ, ਇਹਨੇ ਕੈਂਸਲ ਕਰਕੇ, ਕਿਉਂਕਿ ਇਹਨਾਂ ਨੇ ਹਰਿਆਣੇ 'ਚ ਵੀ ਆਪਣਾ ਨਾਮ ਉੱਥੇ ਕਹਿ ਕੇ ਅਸੀਂ ਪੰਜਾਬ ਨੌਕਰੀ ਦੇਵਾਂਗੇ, ਰਾਜਸਥਾਨ ਵੀ ਕਹਿ ਗਏ ਆ, ਦੂਜੇ ਸੂਬਿਆਂ 'ਚ। ਸੋ ਹੁਣ ਜਿਹੜੇ ਜੌਬਸ ਹੈ ਇਹਨਾਂ ਨੂੰ ਓਪਨ ਕਰਤਾ, ਕੋਈ ਮਰਜ਼ੀ ਆ ਗਈ।